ਇੱਕ ਮਿੰਟ, ਇੱਕ ਮਿੰਟ ਖਲੋ ਜਾਓ।
ਕੋਈ ਗੱਲ ਨਹੀਂ।
ਚਿਮਟਾ ਫੜਾ। ਐਨ ਕਰੋ ਮੂੰਹ ਮਾੜਾ ਜਿਹਾ।
ਕੋਈ ਨਹੀਂ, ਆਪ ਜੀ ਕਰੋ ਬਸ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਰੋਜ਼ਾਨਾ ਸਪੋਕਸਮੈਨ ਤੁਸੀਂ ਦੇਖ ਰਹੇ ਹੋ, ਮੈਂ ਸੁਨੀਲ ਸੰਦੀਪਾ। ਅੱਜ ਸਿਵਲ ਹਸਪਤਾਲ ਤਰਨਤਾਰਨ ਵਿੱਚ ਹੁਸ਼ਿਆਰਪੁਰ ਤੋਂ 160 ਕਿਲੋਮੀਟਰ ਪੈਂਡਾ ਤੈਅ ਕਰਦੇ ਹੋਏ ਗੱਡੀ ਪਹੁੰਚੀ ਆ ਲੰਗਰ ਲੈ ਕੇ। ਪਿਛਲੇ ਲੰਬੇ ਸਮੇਂ ਤੋਂ ਇਹ ਸੇਵਾ ਨਿਰੰਤਰ ਜਾਰੀ ਸੀ, ਲੇਕਿਨ ਕੁਝ ਸਮੇਂ ਵਿੱਚ ਇਹ ਸੇਵਾ ਜਿਹੜੀ ਉਹ ਬੰਦ ਹੋ ਗਈ, ਜਿਹਦੇ ਕਰਕੇ ਜਿਹੜੇ ਆ ਮਰੀਜ਼ ਆ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਜਿਹੜਾ ਲੰਗਰ ਹੁੰਦਾ ਵਾ, ਹੁਸ਼ਿਆਰਪੁਰ ਵਾਲੇ ਲੰਗਰ ਜਿਹੜਾ ਸੇਵਾ ਮਠਿਆਈ ਦਿੱਤੀ ਜਾ ਰਹੀ, ਕਿਉਂਕਿ ਅੱਜ ਸ਼ੁਰੂਆਤ ਦੁਬਾਰਾ ਕੀਤੀ ਗਈ ਆ ਇਸ ਹਸਪਤਾਲ ਵਿੱਚ।
ਬਾਬਾ ਜੀ।
ਬਹੁਤ ਧੰਨਵਾਦ ਕਰ ਰਹੇ ਇਹਨਾਂ ਦੀ। ਜਿੱਦਾਂ ਪਹਿਲਾਂ ਕੁਝ ਕਾਰਨਾਂ ਕਰਕੇ ਬੰਦ ਹੋ ਗਈ, ਜਦੋਂ ਸਾਡੀ ਗੱਲਬਾਤ ਨਹੀਂ ਸੁਣਾਈ ਹੋਈ, ਪਰ ਹੁਣ ਇਹਨਾਂ ਨਾਲ ਅਸੀਂ ਆ ਕੇ ਮਿਲੇ ਤੇ ਇਹਨਾਂ ਨੇ ਸਾਨੂੰ welcome ਕੀਤਾ।
ਤਰਨਤਾਰਨ ਆਪਣੇ ਸਿਵਲ ਹਸਪਤਾਲ 'ਚ ਇੱਕ ਗੱਡੀ ਆਈ ਲੰਗਰ ਲੈ ਕੇ।
ਹਾਂਜੀ, ਹਾਂਜੀ।
ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਹੁਤ ਚੰਗਾ ਉਪਰਾਲਾ ਹੈ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਵੱਲੋਂ ਬਰਾੜ ਸਾਹਿਬ ਜੀ ਦੇ ਪ੍ਰਬੰਧਕ ਨੇ ਇਹ ਫ੍ਰੀ ਸਰਵਿਸ ਗਰੀਬਾਂ ਦੇ ਲਈ ਲੰਗਰ ਡੇਲੀ ਲਗਾਇਆ ਕਰਨਗੇ। ਹੁਸ਼ਿਆਰਪੁਰ ਤੋਂ ਇਹ ਸੰਸਥਾ ਬਿਲੋਂਗ ਕਰਦੀ ਹੈ ਤੇ ਗਰੀਬ ਜਨਤਾ ਦੇ ਲਈ, ਆਮ ਜਨਤਾ ਦੇ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਇਨਸਾਨੀਅਤ ਦੇ ਲਈ ਵੀ ਇਹ ਬਹੁਤ ਵਧੀਆ ਹੈ।
ਇਹਨਾਂ ਵਾਸਤੇ ਜਿੱਦਾਂ ਇਹ ਸਥਾਨ ਦਿੱਤਾ ਗਿਆ ਵਾ, ਇਹ ਢੁਕਵਾਂ ਸਥਾਨ ਕਿ ਜਾਂ ਇਹਨੂੰ ਜਗ੍ਹਾ ਵੀ ਹੋਰ ਦਿੱਤੀ ਜਾਊ, ਹੋਰ ਵੱਖਰੀ ਕੋਈ ਇਹਨਾਂ ਵਾਸਤੇ, ਕਿ ਜਾਂ ਹੋਰ ਜਗ੍ਹਾ ਰਹੇਗੀ?
ਹਾਂ, ਅਜੇ ਤਾਂ ਇਹਨਾਂ ਨੂੰ ਇਹ ਜਗ੍ਹਾ ਦੇ ਦਿੱਤੀ ਹੈ। ਇਸ ਤੋਂ ਵੀ ਵਧੀਆ ਜੇ ਢੁਕਵਾਂ ਸਥਾਨ ਕਿ ਜਿੱਥੇ ਜ਼ਿਆਦਾ ਪਬਲਿਕ ਆਏਗੀ, ਅਸੀਂ ਉਹ ਵੀ ਇਸ ਤੋਂ ਅੱਗੇ ਵਧੀਆ ਲੱਭ ਲਵਾਂਗੇ। ਪਰ ਇਹ ਵੀ ਬੜੀ ਐਕਸੈਸੀਬਲ ਜਗ੍ਹਾ, ਇੱਥੇ ਸਾਰੇ ਨੂੰ ਪਤਾ ਲੱਗ ਹੀ ਗਿਆ ਜੀ ਕਿ ਇੱਥੇ ਫ੍ਰੀ ਲੰਗਰ ਚੱਲ ਰਿਹਾ।
ਮਰੀਜ਼ਾਂ ਨੂੰ ਸਹੂਲਤ ਵਧੀਆ ਮਿਲੇਗੀ ਇਸ ਹਿਸਾਬ ਨਾਲ?
ਹਾਂਜੀ ਹਾਂਜੀ, ਬਿਲਕੁਲ, ਇਹ ਮਿਆਰੀ ਖਾਣਾ ਬਣਾ ਕੇ ਦੇਣਗੇ ਤੇ ਜਿਹੜੇ ਮਰੀਜ਼ ਇੱਥੇ MCH ward 'ਚ ਆਉਣ ਜਾਂ ਐਮਰਜੈਂਸੀ 'ਚ ਆਉਣ ਜਾਂ OPD 'ਚ ਆਉਣ, ਉਹ ਇਹ ਵਧੀਆ ਤਰੀਕੇ ਦਾ ਪੌਸ਼ਟਿਕ ਖਾਣਾ ਦੇਣਗੇ ਤੇ ਉਹਨਾਂ ਦੇ ਲਈ ਬਹੁਤ ਵਧੀਆ ਰਹੇਗਾ।
ਤੁਸੀਂ ਦੇਖਿਆ ਖਾਣਾ ਲੈ ਕੇ ਆਂਦੀ ਲੰਗਰ ਦੀ, ਇਹ ਕਿੱਥੋਂ ਗੱਡੀ ਆਉਂਦੀ ਤੇ ਕੀ
ਇਹ ਜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੌਰ ਹੀਰਾ ਹੁਸ਼ਿਆਰਪੁਰ ਤੋਂ ਗੱਡੀ ਆਉਂਦੀ ਹੈ ਜੀ। ਇਹ ਸੰਸਥਾ ਦੀ ਗੱਡੀਆਂ ਪੂਰੇ ਪੰਜਾਬ 'ਚ ਚੱਲਦੀਆਂ ਜੀ। ਜਿੱਦਾਂ ਸਾਡੀਆਂ ਦੋ ਰਸੋਈਆਂ ਨੇ, ਇੱਕ ਮਾਲਵੇ ਦੇ ਵਿੱਚ ਨੇ ਮੁਕਤਸਰ ਸਾਹਿਬ, ਉਧਰੋਂ ਫਾਜ਼ਿਲਕਾ, ਅਬੋਹਰ, ਮਲੋਟ, ਮੁਕਤਸਰ ਚੱਲਦੀਆਂ, ਸੰਗਰੂਰ, ਮਾਨਸਾ, ਇੱਧਰੋਂ ਮਾਝਾ ਦੁਆਬਾ ਪੂਰਾ ਕਵਰ ਆ ਜੀ। ਤੇ ਅੱਜ ਅਸੀਂ ਆਪਣੇ ਡਾਕਟਰ ਸਾਹਿਬ ਦੀ, ਇਹਨਾਂ ਦੀ ਮਿਹਰਬਾਨੀ ਦੇ ਨਾਲ, ਡਾਕਟਰ ਪੱਡਾ ਸਾਹਿਬ ਜੀ, ਇਹ ਬਹੁਤ ਵਧੀਆ ਅਫਸਰ ਨੇ, ਇਹਨਾਂ ਨਾਲ ਗੱਲਬਾਤ ਕਰਕੇ, ਪਹਿਲਾਂ ਗੱਡੀ ਚਲਾਈ ਸੀ, ਬੰਦ ਹੋ ਗਈ ਸੀ ਕੁਝ ਕਾਰਨਾਂ ਕਰਕੇ, ਤੇ ਅੱਜ ਇਹਨਾਂ ਨਾਲ ਅਸੀਂ ਮਿਲ ਕੇ ਤੇ ਇਹਨਾਂ ਨੇ ਫਿਰ ਕਹਿੰਦੇ ਤੁਸੀਂ ਸ਼ੁਰੂ ਕਰੋ ਗੱਡੀ, ਤੇ ਅਸੀਂ ਇਹਨਾਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਇਨਸਾਨ ਦੇ ਅੰਦਰ ਭਾਵਨਾ ਹੁੰਦੀ ਹੈ ਜਾਂ ਤਰਸ ਹੁੰਦਾ, ਉਹੀ ਬੰਦੇ ਇਦਾਂ ਦੀ ਸੇਵਾ ਚਲਵਾ ਸਕਦੇ। ਜਿਨ੍ਹਾਂ ਦੇ ਅੰਦਰ ਦਇਆ ਤਰਸ ਨਹੀਂ ਹੁੰਦਾ, ਉਹ ਲੰਗਰ ਨੂੰ ਮਹੱਤਤਾ ਨਹੀਂ ਦਿੰਦੇ ਗੇ। ਇਸ ਕਰਕੇ ਅਸੀਂ ਇਸ ਸਿਵਲ ਸਰਜਨ ਸਾਹਿਬ ਜੀ ਦਾ, ਤਰਨ ਤਾਰਨ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਇਹ ਸੇਵਾ ਸਾਡੀ ਜਿਹੜੀ ਸ਼ੁਰੂ ਕਰਾਈ ਰੱਖਣ।
ਇਹ ਬਰਾੜ ਸਾਹਿਬ, ਕਿੰਨੇ ਪ੍ਰਾਣੀਆਂ ਵਾਸਤੇ ਲੰਗਰ ਛਕ ਬੰਦ?
ਇਹ ਸਾਡਾ ਹੈ ਜੀ, ਇਹ ਘੱਟ ਤੋਂ ਘੱਟ ਭਾਵੇਂ 5000 ਬੰਦਾ ਹੋਵੇ, ਭਾਵੇਂ 2000 ਹੋਵੇ, ਭਾਵੇਂ 3000, ਜਿੰਨੀ ਲੋੜ ਹੋਊਗੀ ਉਨਾ ਹੀ ਲੰਗਰ ਆਈ ਜਾਣਾ।
ਅੱਛਾ ਜੀ, ਆਈ ਜਾਂਦਾ।
ਹਾਂਜੀ ਹਾਂਜੀ।
ਇਹ ਸਵੇਰੇ ਫਿਰ ਕਿੰਨੇ ਵਜੇ ਚੱਲਦੀ?
ਉੱਥੋਂ ਸਵੇਰੇ ਸਾਡੀ ਗੱਡੀ 8 ਵਜੇ ਚੱਲ ਪੈਂਦੀ ਹੈ ਜੀ। ਹਾਂਜੀ। ਤੇ ਲਗਭਗ 10:30, 10, ਟ੍ਰੈਫਿਕ ਕਰਕੇ 10, 10:30 ਪਹੁੰਚ ਜਾਂਦੀ ਹੈ। ਹਾਂਜੀ ਹਾਂਜੀ। ਜਿੱਥੇ ਵੀ ਸਾਡਾ ਲੰਗਰ ਜਾਂਦਾ, 10, 10:30 ਦਾ ਟਾਈਮ ਹੀ ਹੈ ਪੂਰੇ ਪੰਜਾਬ, ਜਾਂ PGI ਹੋਵੇ, ਚਾਹੇ ਮੁਹਾਲੀ ਹੋਵੇ, ਚਾਹੇ DMC ਹੋਵੇ, ਤਰਨ ਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਗੁਰਦਾਸਪੁਰ ਤੇ ਜਲੰਧਰ ਹੋਵੇ, ਨਕੋਦਰ ਹੋਵੇ, ਹਰ ਇੱਕ ਜਗ੍ਹਾ ਤੇ ਗੱਡੀਆਂ ਜਾਂਦੀਆਂ।
ਇਹ ਫਿਰ ਬਰਾੜ ਸਾਹਿਬ ਜਿਹੜਾ ਉਪਰਾਲਾ ਚੱਲਦਾ ਪਿਆ, ਇਹ ਕਿਹਨਾਂ ਵੱਲੋਂ ਚੱਲਦਾ ਹੈ?
ਇਹ ਜੀ ਸਾਡੇ ਬਾਬਾ ਜੀ ਨੇ ਸਰਦਾਰ ਮਨਜੀਤ ਸਿੰਘ ਜੀ, ਉਹ ਅਮਰੀਕਾ ਰਹਿੰਦੇ ਨੇ। ਉਹਨਾਂ ਦੀ ਸੋਚ ਸੀਗੀ ਇਹ ਮਤਲਬ ਵੀ ਲੋੜਵੰਦਾਂ ਤੱਕ ਲੰਗਰ ਪਹੁੰਚਾਉਣ ਦੀ, ਤੇ ਉਹਨਾਂ ਦੀ ਸੋਚ ਦੇ ਮੁਤਾਬਕ ਇਹ ਅਮਰੀਕਾ ਤੋਂ ਚੱਲ ਰਿਹਾ ਜੀ।